ਮੇਰਾ ਤੁਹਾਡੇ ਸਕੂਲ ਦੇ ਵਿੱਚ ਪਹਿਲਾ ਦਿਨ।
ਮਾਸਟਰ ਜੀ, ਤੁਹਾਡਾ ਤਾਂ ਪਹਿਲਾ ਦਿਨ ਹੈ ਜੀ, ਪਰ ਐਸ ਸਕੂਲ 'ਚ ਸਾਡੀਆਂ ਤਾਂ ਉਮਰਾਂ ਹੀ ਲੰਘ ਗਈਆਂ ਜੀ। ਆਹ ਪੰਜਵੀਂ 'ਚ 3 ਸਾਲ ਜੀ, ਆਹ ਛੇਵੀਂ 'ਚ 4 ਸਾਲ ਜੀ, ਤੇ ਹੁਣ ਸਾਡਾ ਸਾਰਿਆਂ ਦਾ ਸੱਤਵੀਂ 'ਚ ਸ਼ਾਨਦਾਰ ਤੀਜਾ ਸਾਲ।
ਪਰ ਮੇਰਾ ਅੱਜ ਪਹਿਲਾ ਦਿਨ ਹੈ।
ਅੱਛਾ ਜੀ।
ਕਿਉਂ ਨਾ ਆਪਾਂ ਇੰਟਰੋਡਕਸ਼ਨ ਕਰ ਲਈਏ?
ਅੱਛਾ ਜੀ।
ਮੈਂ ਤੁਹਾਨੂੰ ਸਭ ਤੋਂ ਪਹਿਲਾਂ ਆਪਦੇ ਬਾਰੇ ਦੱਸਾਂਗਾ।
ਅੱਛਾ ਜੀ।
ਮੇਰਾ ਨਾਂ ਹੈ ਬਚਿੱਤਰ ਸਿੰਘ। ਆ ਕੀ ਕੀਤਾ ਓਏ?
ਇਹ ਡਕਾਰ ਜਿਹਾ ਆ ਗਿਆ ਸੀ ਜੀ।
ਡਕਾਰ ਤਾਂ ਬੰਦ ਹੋ ਜਾਣਗੇ ਗਾਹਾਂ ਵਾਲੀਆਂ ਗੱਲਾਂ ਸੁਣ ਕੇ।
ਅੱਛਾ ਜੀ।
ਮੈਂ ਦੱਸ ਰਿਹਾ ਸੀ, ਮੇਰਾ ਨਾਂ ਹੈ ਬਚਿੱਤਰ ਸਿੰਘ।
ਅੱਛਾ ਜੀ।
ਪਹਿਲਾਂ ਵੀ ਮੇਰੀਆਂ ਚਾਰ ਸਕੂਲਾਂ ਦੇ ਵਿੱਚੋਂ ਬਦਲੀਆਂ ਹੋ ਚੁੱਕੀਆਂ ਨੇ। ਉਹ ਮੈਂ ਆਪ ਨਹੀਂ ਕਰਵਾਈਆਂ।
ਹਾਂਜੀ।
ਉਥੋਂ ਦੀਆਂ ਪੰਚਾਇਤਾਂ ਨੇ ਕਰਵਾਈਆਂ ਨੇ। ਪੁੱਛੋ ਕਿਉਂ?
ਕਿਉਂ ਜੀ?
ਬਾਹਲਾ ਕੱਬਾ ਮੈਂ, ਬਹੁਤ ਜ਼ਿਆਦਾ ਕੱਬਾ ਸੁਭਾਅ ਹੈ ਮੇਰਾ।
ਅੱਛਾ ਜੀ।
ਬਹੁਤ ਕੱਬਾ ਮੈਂ।